ਵਿੱਚ ਤਿੰਨ ਤਿੰਨ ਵਾਰ ਹੋ ਜਾਂਦਾ ਸੀ।
ਹੂੰ।
ਐਤਕੀ ਹਜੇ ਆਪਣਾ ਅੱਜ ਹੋ ਗਈ ਸਤਾਰਾਂ, ਵੀ ਠੀਕ ਆ, ਕੋਈ ਉਹ ਨਹੀਂ ਗਾ।
ਹੂੰ। ਠੀਕ ਹੈ।
ਹਾਂਜੀ, ਬਿਲਕੁਲ ਬੰਦ ਹੈ ਜੀ ਸਾਰਾ ਕੁਛ।
ਕੋਈ ਅੰਗਰੇਜ਼ੀ ਦਵਾਈ? ਚਲੋ ਬਹੁਤ ਵਧੀਆ ਗੱਲ ਹੈ ਜੀ, ਰੱਬ ਭਲਾ ਕਰੇ।
ਹਾਂਜੀ, ਉਹ ਤਾਂ ਕਾਫੀ ਟਾਈਮ ਹੋ ਗਿਆ ਜੀ ਬੰਦ ਨੇ।
ਹਾਂ।
ਤੇ ਇਹਨੂੰ ਦਵਾਈ ਛੱਡੀ ਨੂੰ ਇੱਕ ਡੰਗ ਕਰੇ ਨੂੰ ਮੰਨ ਲਓ ਮਹੀਨਾ ਹੋ ਗਿਆ ਜੀ।
ਅੰਗਰੇਜ਼ੀ?
ਹਾਂ ਜੀ, ਮਹੀਨੇ ਵਿੱਚ ਆ ਹੁਣ ਇੱਕ ਤਾਂ ਜੀ ਕੱਲ੍ਹ ਹੀ ਇਹਨੂੰ ਆ ਗਈ ਸੀ ਥੋੜ੍ਹੀ ਜਿਹੀ, ਤੇ ਇੱਕ ਪੰਦਰਾਂ ਦਿਨਾਂ ਤੋਂ ਪਹਿਲਾਂ।
ਹੂੰ। ਦੇਖੋ, ਜਦੋਂ ਆਪਾਂ ਅੰਗਰੇਜ਼ੀ ਦਵਾਈ ਨਹੀਂ ਨਾ ਛੱਡਦੇ ਪੂਰੀ ਤਰ੍ਹਾਂ ਨਾਲ, ਵੀਹ ਪੱਚੀ ਦਿਨ ਦੇ ਬਾਅਦ ਤਾਂ ਇਹ ਚੀਜ਼ਾਂ ਹੋਣਗੀਆਂ।
ਭਿੱਖੀ ਤੋਂ ਆਏ ਹੋ?
ਅੱਜ ਛੱਡ ਦਿਓ, ਕੱਲ ਤੋਂ ਨਹੀਂ ਕੋਈ ਦੌਰਾ ਦੂਰਾ ਪਊਗਾ। ਬਸ ਅੰਗਰੇਜ਼ੀ ਜਮਾਂ ਬੰਦ ਕਰ ਦਿਓ।
ਅੱਛਾ ਜੀ।
ਕਿੱਥੋਂ ਆਏ ਹੋ?
ਜਿਹੜੀ ਅਸੀਂ ਤਾਂ ਜੀ ਗੜੱਦੀ ਹੈ ਪਿੰਡ ਸਾਡਾ, ਬੁਢਲਾਡੇ ਲਵੇ।
ਅੱਛਾ, ਦੱਸੋ ਦੱਸੋ।
ਹਾਂਜੀ। ਤੇ ਵੀ ਹੁਣ ਜਿਹੜੀ ਇੱਕ ਡੰਗ ਖਾਂਦਾ ਇਹ ਅੰਗਰੇਜ਼ੀ ਗੋਲੀ ਛੱਡ ਦਈਏ?
ਛੱਡ ਦਿਓ, ਕੁਛ ਨਹੀਂ ਹੁੰਦਾ ਹੁਣ। ਜੇ ਅੰਗਰੇਜ਼ੀ ਨਾ ਛੱਡੀ ਫਿਰ ਦੌਰੇ ਨਹੀਂ ਹਟਣੇ ਪੈਣੋਂ।
ਅੱਛਾ ਜੀ।
ਹਾਂ ਸਰ, ਲੁਧਿਆਣੇ ਤੋਂ।
ਹੂੰ, ਪਹਿਲਾਂ ਵੀ ਆਏ ਸੀ?
ਪਹਿਲਾਂ ਹਾਂ, ਤਿੰਨ ਤੀਜੇ ਮਹੀਨੇ ਚੌਦਾਂ ਤਰੀਕ ਨੂੰ।
ਹੂੰ। ਕਿਵੇਂ ਆ ਹੁਣ?
ਫਰਕ ਹੈ ਸਰ।
ਅੰਗਰੇਜ਼ੀ ਦਵਾਈ ਕੋਈ?
ਨਹੀਂ, ਕੋਈ ਨਹੀਂ ਖਾਂਦਾ ਜੀ।
ਚਲੋ ਵਧੀਆ, ਫਿਰ ਤਾਂ ਜਲਦੀ
ਤੀਜੀ
ਪੰਦਰਾਂ ਤਰੀਕ ਨੂੰ ਲਾਇਆ ਸੀ।
ਪੈ ਜੂ।
ਵਾਰ ਆਏ ਜੀ ਹੁਣ।
ਕੀ ਨਾਂ ਤੁਹਾਡਾ?
ਹੂੰ।
ਇੰਦਰਜੀਤ।
ਹਾਂਜੀ।
ਕਿੰਨਾ ਕੁ ਫਰਕ ਦੇਖਿਆ, ਕੀ ਕੁਛ ਦੇ ਮਤਲਬ ਲੱਗਿਆ ਤੁਹਾਨੂੰ ਇੰਨੇ ਟਾਈਮ 'ਚ?
ਬਹੁਤ ਫਰਕ ਹੈ ਜੀ ਪਹਿਲਾਂ ਨਾਲੋਂ, ਬਿਮਾਰ ਨਹੀਂ ਹੋਇਆ ਹੁਣ ਜ਼ਿਆਦਾ।
ਹੂੰ। ਹੂੰ। ਚਲੋ ਸ਼ੁਕਰ ਆ ਰੱਬ ਦਾ। ਦੇਖੋ ਇਹਨਾਂ ਦਾ ਕੀ ਆਪਾਂ ਲਿਖਿਆ ਹੋਇਆ।
ਤੀਜੇ ਮਹੀਨੇ ਦੀ ਚੌਦਾਂ ਤਰੀਕ ਹੈ ਜੀ।
ਤੀਜੇ ਦੇ ਆਪਾਂ ਪੰਦਰਾਂ ਨੂੰ ਲਾਇਆ ਸੀ, ਪ੍ਰਭਜੋਤ ਸਿੰਘ ਦਾ ਨਾਮ ਆਉਂਦਾ, ਕੋਈ ਹੋਰ ਡੇਟ ਤਾਂ ਨਹੀਂ?
ਇੰਦਰਜੀਤ ਸਿੰਘ son of Baldev Singh.
Ranjit copy Jagtar Prithpal Tarlochan Harpreet Komal Gurmel Dhami Gurdial Singh
ਇਹ ਚੌਥੇ ਮਹੀਨੇ ਦੀ ਬਾਰਾਂ ਤਰੀਕ।
Inderjit.
ਆ ਦੇਖ ਲਓ ਠੀਕ ਹੈ।
ਉਹਦੇ 'ਚ ਹੀ ਪਾਤਾ ਸੀ ਉਹਨਾਂ ਨੇ, ਟਿੱਬੇ ਬਾਬੇ ਨੇ
ਚਲੋ ਐਂ ਕਰਕੇ
ਪੁਰਾਣੀ ਦੋ।
ਦੂਜੀ ਵਾਰ ਆਏ ਭਾਈ।
ਹੂੰ।
ਉਹਦੀ ਪਿਛਲੀ ਵਾਰ ਤਾਂ ਲਏ ਸੀ ਤੋਂ ਉੱਥੇ ਗੱਡੀ 'ਚ ਆ ਗਏ ਸੀਗੇ। ਮੈਂ ਕਿਹਾ ਹੁਣ ਫਸਟ ਆਇਆ।
ਹੂੰ।
ਉਸ ਦਿਨ ਤਾਂ ਨਹੀਂ ਲੈ ਕੇ ਆਇਆ, ਮੈਂ ਕਿਹਾ ਵਹੀ ਆਇਆ ਨਾ, ਸੈਕਿੰਡ ਨਹੀਂ ਲੈ ਆਉਂਗਾ ਨਾਲ। ਉੱਦਾਂ ਠੀਕ ਹੈ। ਤੇਈ ਮਾਰਚ ਨੂੰ ਆਏ ਸੀ ਪਹਿਲਾਂ ਆਪਾਂ।
ਮੈਂ ਦੇਖਦਾ ਆਪਾਂ।
ਹੁਣ ਦਵਾਈ ਖਤਮ ਹੋ ਗਈ, ਉੱਦਾਂ ਠੀਕ ਹੈ।
ਹੂੰ, ਅੰਗਰੇਜ਼ੀ ਜਮਾਂ ਬੰਦ ਆ ਨਾ?
ਬਿਲਕੁਲ ਜਾਂਦੀ ਬੰਦ ਹੈ ਜੀ, ਪਹਿਲਾਂ ਹੀ ਬੰਦ ਕਰਤੀ ਸੀ ਦੋ ਮਹੀਨੇ।
ਹੂੰ, ਠੀਕ ਹੈ ਬਿਲਕੁਲ, ਦੁਬਾਰੇ ਤਾਂ ਨਹੀਂ ਹੋਇਆ ਕਦੇ?
ਉੱਦਾਂ ਠੀਕ ਹੈ, ਨਹੀਂ ਮੁੜ ਕੇ ਨਹੀਂ ਹੋਇਆ ਜੀ।
ਕੀ ਨਾਮ ਆ ਬਲਵਿੰਦਰ।
ਸ਼ੁਕਰ ਆ ਰੱਬ।
ਅਗਲੀ ਵਾਰ ਲਿਆਉਂਗੇ ਨਾਲ, ਹੁਣ ਬੱਸ ਦਾ ਪਤਾ ਲੱਗ ਗਿਆ ਨਾ ਕਿੱਦਾਂ ਕਿੱਦਾਂ ਆਉਣਾ ਹੁਣ।
ਦੇਖਦੇ ਹਾਂ ਕੀ ਹਿਸਾਬ ਕਿਤਾਬ ਆ, ਵੀ ਤੁਹਾਨੂੰ ਆਉਣਾ ਨਾ ਹੀ ਪਵੇ, ਅਸੀਂ ਇਹ ਸੋਚਦੇ ਹਾਂ ਵੀ ਉਹੋ ਜਿਹੀ ਤੁਹਾਨੂੰ ਦਵਾਈ ਦੇ ਦਈਏ।
ਠੀਕ।
ਹੁਣ ਜਦੋਂ ਠੀਕ ਆ, ਠੀਕ ਆ, ਉਹਨੂੰ ਦੇ ਦਈਏ, ਦੁਬਾਰੇ ਆਉਣਾ ਨਹੀਂ।
ਤੁਹਾਡਾ ਨਾਮ ਲਿਖਾ ਤਾ ਜੀ?
ਕਾਦੀਆਂ।
ਅੱਛਾ, ਰਾਜਵਿੰਦਰ ਸਿੰਘ ਕੌਣ ਹੈ?
ਜਸਵੰਤ ਸਿੰਘ ਦਾ ਰਾਜਵਿੰਦਰ ਸਿੰਘ ਜੀ।
ਇੱਕ ਮਿੰਟ, ਦੇਖੋ ਚੱਲ ਜਾਂਦਾ। ਰਾਜਵਿੰਦਰ ਸਿੰਘ
ਗੁਰਕਮਲ ਆ ਜਾਓ ਜੀ ਉਹਨਾਂ ਟਾਈਮ। ਗੁਰਕਮਲ ਬੈਠੇ।
ਉਹ ਬਾਹਰ ਆ, ਉਹਨੂੰ ਪੰਜ ਸਾਲ ਹੋ ਗਏ ਪੈਂਦੇ ਨੂੰ।
ਹਾਂਜੀ, ਗੱਲ ਕਰਾ ਦਿਓ।
ਪਹਿਲੀ ਵਾਰ ਆਏ ਸਾਡੇ ਕੋਲ ਜੀ?
ਪਹਿਲੀ ਵਾਰ।
ਪਹਿਲੀ ਵਾਰੀ, ਪਹਿਲੀ ਵਾਰੀ ਆਏ।
ਇੱਕ ਮੋਬਾਈਲ ਨੰਬਰ ਲਿਖਾ ਦਿਓ ਜੀ।
ਹਾਂਜੀ।
ਅਸੀਂ ਡਾਕਟਰ ਇਹ ਤਿੰਨ ਵਾਰ ਇਹਦਾ ਦੱਸਣਾ ਸੀਗੇ, ਦੁਪਹਿਰ, ਸ਼ਾਮ, ਸਵੇਰੇ, ਹੈ ਨਾ ਜੀ?
ਹਾਂਜੀ,
ਠੀਕ। ਇਹ ਤਾਂ ਬਈ ਆਪਣੇ ਮੇਰੀ ਵਾਈਫ ਦੇ ਪਿੱਤੇ 'ਚ ਪੱਥਰੀ ਆ, ਤੇ ਉਹਦੀ ਪਿੱਤੇ ਦੀ ਪੱਥਰੀ ਆ, ਫਿਰ ਹੋ ਜਾਂਦਾ ਇਲਾਜ?
ਨਿਕਲ ਜੂਗੀ, ਪਰ ਪੁਰਾਣੀ ਨਿੰਮ ਦੇ ਪੱਤੇ ਲਿਆਉਣੇ ਪੈਣੇ ਆਪਾਂ ਨੂੰ, ਸੁੱਕੇ ਪੱਤੇ, ਤਾਂ ਨਿਕਲੂਗੀ।
ਅੱਛਾ ਜੀ। ਅੱਛਾ ਜੀ। ਉਹਨਾਂ ਨੂੰ ਫਿਰ ਨਾਲ ਲੈ ਕੇ ਆਵਾਂ?
ਨਾ, ਨਾਲ ਬਣਾ ਲਿਓ, ਕੋਈ ਗੱਲ ਨਹੀਂ।
ਅੱਛਾ ਜੀ।
ਨਿੰਮ ਦੇ ਪੱਤੇ ਅਰੇਂਜ ਕਰੋ, ਫਿਰ ਦਵਾਈ ਦੇ ਦਾਂਗੇ ਤੁਹਾਨੂੰ।
ਸੁੱਕੇ ਕਿ ਹਰੇ ਜੀ?
ਨਾ, ਸੁੱਕੇ ਹੋਏ, ਕੋਈ ਪੁਰਾਣੀ ਦੇਸੀ ਨਿੰਮ ਹੋਵੇ।
ਹੂੰ।
ਕਿਹੜੇ ਏਰੀਏ 'ਚੋਂ ਤੁਸੀਂ?
ਅਸੀਂ ਜਲੰਧਰ ਤੋਂ।
ਉਧਰ ਹੋਣਗੀਆਂ ਦੇਸੀ ਨਿੰਮਾਂ ਪੁਰਾਣੀਆਂ, ਹੁਸ਼ਿਆਰਪੁਰ ਤਾਂ ਹੈਗੀਆਂ ਨੇ, ਇੱਧਰ ਲਹਿਰੇ ਗਾਗੇ ਵੱਲ ਵੀ ਬਥੇਰੀਆਂ ਨੇ, ਆਪਣੇ ਵਾਲੇ ਏਰੀਏ 'ਚ ਮੁੱਕ ਗਈਆਂ।
ਜਿਹੜੀ ਜਾਣੀ ਕਿ ਨਿੰਮ ਕਿੰਨੇ ਕੁ ਪੱਤੇ ਲੈਣੇ ਸਰ?
ਹੂੰ ਹੂੰ ਤੁਸੀਂ ਪੰਡ ਕੁ ਪੱਤਿਆਂ ਦੀ ਇਕੱਠੀ ਕਰਕੇ ਉਹਦੀ ਮਚਾ ਕੇ ਸੁਆਹ ਦੇ ਦਿਓ ਸਾਨੂੰ।
ਦਵਾਈਆਂ ਤੇ ਹੈਗੇ ਆ।
ਅੱਛਾ ਜੀ।
ਹੂੰ
ਠੀਕ ਹੈ, ਉਹਨੂੰ ਘਰੇ ਹੀ ਸੁਕਾ ਕੇ ਉਹਨੂੰ ਲੂਹ ਲਵਾਂਗੇ, ਮੁੜ ਕੇ ਉਹਦੀ ਸਵਾਹ ਜਿਹੜੀ ਇਕੱਠੀ।
ਹੂੰ ਹੂੰ ਜਿਹੜੀ ਸਵਾਹ ਹੋਊ ਲਿਫਾਫੇ 'ਚ ਪਾ ਕੇ ਲਿਆ ਦਿਓ ਸਾਨੂੰ, ਅਸੀਂ ਸਵਾਹ 'ਚੋਂ ਉਹਦਾ ਅਰਕ ਕੱਢ ਲਾਂਗੇ, ਕੱਢ ਕੇ ਫਿਰ ਦਵਾਈ ਬਣਾਵਾਂਗੇ।
ਅੱਛਾ ਜੀ।
ਅੱਛਾ।
ਉਹ ਫਿਰ ਮੈਂ ਤੁਹਾਨੂੰ ਬਾਈਕ 'ਤੇ ਫੜਾ ਦੂੰਗਾ।
ਨਾ, ਉਹ ਫੜਾ ਦਿਓ, ਫਿਰ ਉਹ ਤੋਂ ਪੰਦਰਾਂ ਦਿਨ ਬਾਅਦ ਦਵਾਈ ਮਿਲ ਜੂ।
ਸੁੱਤੇ ਹੋਣੇ ਨਾ। ਜੇ ਰਾਤੀ ਕਹਿ ਕੇ ਆਉਂਦੇ ਫਿਰ ਜਾਗਦੀ ਰਹਿੰਦੀ ਹੈ ਨਾ।
ਚਲੋ ਦੱਸ ਦਿਓ, ਵੈਸੇ ਹੀ ਦੱਸ ਦਿਓ ਜੀ,
ਹਾਂ। ਸੁੱਤੇ ਹੋਣੇ ਨਾ ਹੁਣ ਤਾਂ। ਸੁੱਤੇ ਕੰਮ ਤੋਂ ਫਿਰ ਆਉਣੇ ਫਿਰ।
ਦੱਸ ਦਿਓ, ਵੈਸੇ ਦੱਸ ਦਿਓ, ਅਗਲੀ ਵਾਰ ਗੱਲ ਕਰਾ ਦਿਓ ਲੋੜ
ਫੋ ਹਾਂ,
ਵੀਡੀਓ ਹੈਗੀ ਕੋਈ ਉਹਨਾਂ ਦੀ ਜਿਵੇਂ
ਪਈ ਕੋਈ।
ਫੋਟੋ ਦਿਖਾ ਦਿੰਦੇ ਹੈਂ।
ਦੌਰਾ ਪੈਂਦਾ ਹੁੰਦਾ, ਜਦੋਂ ਉਹਨਾਂ ਦੇ ਪੈਂਦੇ ਨੇ ਦੌਰੇ, ਉਹਦੀ
ਫੋਟੋ ਤਾਂ ਚਲੋ।
ਹਾਂ ਹਾਂ।
ਕੋਈ ਵੀਡੀਓ ਬਣਾਈ ਹੋਵੇ।
ਵੀਡੀਓ ਨਹੀਂ ਬਣਾਈ ਜਾਣੀ ਕਿ।
ਤੇ।
ਭਾਈ ਦੀ ਦਵਾਈ ਲੱਗੀ ਸੀ।
ਹੂੰ
ਹੁਣ ਮੈਨੂੰ ਕਾਫੀ ਫਰਕ ਹੈ, ਚੀਕਾਂ ਚੂਕਾਂ ਲੱਗੀਆਂ ਹੋਈਆਂ
ਹੂੰ ਹੂੰ
ਕਿੰਨੀ ਤਰੀਕ ਨੂੰ ਆਏ ਸੀ?
ਪਰ ਦੌਰਾ ਨਹੀਂ ਪਿਆ ਆਹ ਮਹੀਨੇ ਦੇ ਵਿੱਚ।
ਅੰਗਰੇਜ਼ੀ ਦਵਾਈ।
ਅੰਗਰੇਜ਼ੀ ਦਵਾਈ ਦਾ ਜਮਾਂ ਬੰਦ ਹੈ, ਇੱਕ ਅੱਧੀ ਬੀ ਪੀ ਦੀ ਗੋਲੀ ਚੱਲਦੀ ਹੈ ਬਸ।
ਚਲੋ ਵਧੀਆ ਗੱਲ ਹੈ।
ਕਿੰਨੀ ਤਰੀਕ ਨੂੰ ਆਏ ਸੀਗੇ ਜੀ?
ਅਸੀਂ ਜੀ ਛੱਬੀ ਨੂੰ, ਛੱਬੀ ਚਾਰ ਨੂੰ, ਪਿਛਲੇ ਮਹੀਨੇ।